ਪੰਜਾਬ ਦੇ ਜ਼ਿਲ੍ਹਾ ਬਰਨਾਲਾ ਦੇ ਪਿੰਡ ਕੋਟ ਦੂਨਾ 'ਚ ਅੱਜ ਦੇਖਣ ਨੂੰ ਮਿਲਿਆ ਲੱਖਾਂ ਦਾ ਭਾਰੀ ਇਕੱਠ। ਜੀ ਹਾਂ, ਲੱਖਾਂ ਲੋਕ, ਪਰ ਮੂੰਹ ਤੇ ਇੱਕੋ ਹੀ ਆਵਾਜ਼, Bhaana Sidhu ਜਿੰਦਾਬਾਦ। ਜੀ ਹਾਂ, ਕੌਣ ਹੈ Bhaana Sidhu, ਤੁਹਾਨੂੰ ਦੱਸ ਦਿੰਨੇ ਆ। Bhaana Sidhu ਇੱਕ ਅਜਿਹਾ ਸ਼ਖਸ ਜਿਨੇ ਜ਼ਿੰਮੇਵਾਰੀ ਸਾਂਭੀ ਕਿ ਜਿੰਨੇ ਵੀ ਇਮੀਗ੍ਰੇਸ਼ਨ ਨੂੰ ਲੈ ਕੇ ਫਰਾਡ ਹੁੰਦੇ ਆ, ਜਿੰਨੇ ਵੀ ਬੱਚੇ ਨੇ, ਲੜਕੇ ਲੜਕੀਆਂ ਨੇ, ਉਹਨਾਂ ਦੀ ਮਿਹਨਤ ਦੀ ਕਮਾਈ, ਉਹਨਾਂ ਦੇ ਮਾਂ-ਬਾਪ ਦੀ ਮਿਹਨਤ ਦੀ ਕਮਾਈ ਜਿਹੜੇ ਇਮੀਗ੍ਰੇਸ਼ਨ ਵਾਲੇ ਆਪਣੇ ਕੋਲ ਰੱਖ ਲੈਂਦੇ ਨੇ, ਹੜੱਪ ਲੈਂਦੇ ਨੇ, ਜਾਲਸਾਜ਼ੀ ਕਰ ਜਾਂਦੇ ਸਨ, ਉਹਨਾਂ ਕੋਲੋਂ ਪੈਸੇ ਮੁੜਵਾਉਣ ਦਾ ਜੇ ਕਿਸੇ ਨੇ ਬੀੜਾ ਚੱਕਿਆ ਤਾਂ ਉਹ ਨਾਮ ਸੀ ਕੋਟ ਦੂਨੇ ਪਿੰਡ ਦਾ Bhaana Sidhu. ਕੁਝ ਹੀ ਦਿਨਾਂ ਦੇ ਵਿੱਚ ਪੰਜਾਬ ਦੇ ਸੋਸ਼ਲ ਮੀਡੀਆ ਪੇਜਾਂ ਤੇ ਟ੍ਰੈਂਡਿੰਗ ਤੇ ਆ ਗਿਆ ਇਹ ਨੌਜਵਾਨ। ਲੇਕਿਨ ਹੋਇਆ ਉਹੀ ਜਿਸ ਦਾ ਡਰ ਸੀ। ਜਦੋਂ ਉਹਨੇ ਬੀੜਾ ਚੁੱਕਿਆ ਕਿ ਉਹਨੇ ਲੋਕਾਂ ਦੇ ਫਸੇ ਹੋਏ ਲੱਖਾਂ ਕਰੋੜਾਂ ਰੁਪਏ ਇਮੀਗ੍ਰੇਸ਼ਨ ਏਜੰਟਾਂ ਤੋਂ ਵਾਪਸ ਕਰਾਣੇ ਆ, ਤਾਂ ਫਿਰ ਉਹੀ ਹੋਇਆ ਜਿਸ ਚੀਜ਼ ਦਾ ਡਰ ਸੀਗਾ। ਕਿਤੇ ਨਾ ਕਿਤੇ ਸਰਕਾਰੇ ਦਰਬਾਰੇ, ਚਾਹੇ ਉਹ ਸਰਕਾਰ ਹੋਵੇ, ਪ੍ਰਸ਼ਾਸਨ ਹੋਵੇ, ਪੁਲਿਸ ਮਹਿਕਮਾ ਹੋਵੇ ਜਾਂ ਇਹ ਇਮੀਗ੍ਰੇਸ਼ਨ ਏਜੰਟ ਹੋਣ, ਕਿਤੇ ਨਾ ਕਿਤੇ ਅੰਗਲੀ ਸੰਗਲੀ ਰਲੀ ਤੇ ਫਿਰ ਉਹੀ ਹੋਇਆ ਜੋ ਨਹੀਂ ਹੋਣਾ ਚਾਹੀਦਾ ਸੀ। ਜੀ ਹਾਂ, ਪਰਚਿਆਂ ਤੇ ਪਰਚੇ ਪੈਣੇ ਸ਼ੁਰੂ ਹੋ ਗਏ ਤੇ ਇਹਦਾ ਆਗਾਜ਼ ਹੁੰਦਾ ਹੈ Ludhiana ਤੋਂ। Ludhiana ਦੇ ਥਾਣਾ ਮਾਡਲ ਟਾਊਨ ਦੇ ਅਧੀਨ ਰਹਿਣ ਵਾਲੀ ਇਮੀਗ੍ਰੇਸ਼ਨ ਦਾ ਕੰਮ ਕਰਨ ਵਾਲੀ ਇੱਕ ਔਰਤ ਦਸ ਹਜ਼ਾਰ ਰੁਪਏ ਦੀ ਵੱਡੀ ਮੰਗਣ ਦਾ ਇਲਜ਼ਾਮ ਲਗਾ ਦਿੰਦੀ ਹੈ ਭਾਨੇ ਸਿੱਧੂ ਤੇ। ਦੱਸ ਦਿੰਨੇ ਆ, ਇਹ Bhaana Sidhu ਉਹੀ ਹੈ ਜਿਹਨੇ ਆਪਣੀ ਮਿਹਨਤ ਦੇ ਸਦਕਾ ਲੱਖਾਂ ਫੋਲੋਅਰ ਬਣਾਏ ਹੋਏ ਨੇ। ਫੇਸਬੁੱਕ ਤੇ ਇੱਕ ਮਿਲੀਅਨ ਤੋਂ ਜ਼ਿਆਦਾ ਫੋਲੋਅਰ, ਸੇਮ ਇਸੇ ਤਰ੍ਹਾਂ ਇੰਸਟਾਗ੍ਰਾਮ ਤੇ ਵੀ ਨੌਂ ਲੱਖ ਤੋਂ ਜ਼ਿਆਦਾ ਫੋਲੋਅਰ, ਯਾਨੀ ਹਜ਼ਾਰਾਂ ਰੁਪਏ ਦੀ ਉਹਨੂੰ ਇਨਕਮ, ਆਮਦਨ ਉੱਥੋਂ ਹੀ ਹੋ ਜਾਂਦੀ ਹੈ। ਪਲੱਸ ਆਪਣੀ ਮਿਹਨਤ ਨਾਲ ਗਿਆਰਾਂ ਏਕੜ ਯਾਨੀ ਗਿਆਰਾਂ ਕਿੱਲੇ ਜ਼ਮੀਨ ਦਾ ਵੀ ਮਾਲਕ ਹੈ ਇਹ Bhaana Sidhu. ਤਾਂ ਤੁਸੀਂ ਆਪ ਸੋਚੋ ਕਿ ਉਹਨੂੰ ਦਸ ਹਜ਼ਾਰ ਰੁਪਏ ਮੰਗਣ ਦੀ ਕੀ ਲੋੜ ਪੈ ਜੂਗੀ, ਲੇਕਿਨ ਲੁਧਿਆਣੇ ਵਿਖੇ ਇਹ ਪਰਚਾ ਉੱਤੇ ਦਰਜ ਹੋ ਜਾਂਦਾ ਹੈ। ਇਹੀ ਨਹੀਂ, ਉਸ ਤੋਂ ਅੱਗੇ ਚੱਲਦੇ ਹਾਂ ਦੂਸਰੇ ਪਰਚੇ ਤੇ। ਇੱਕੀ ਦਸੰਬਰ ਦੇ ਆਸ-ਪਾਸ ਪਟਿਆਲੇ 'ਚ ਕੋਈ ਵਾਰਦਾਤ ਹੁੰਦੀ ਹੈ, ਉਹਨੂੰ ਲੈ ਕੇ ਵੀਹ ਇੱਕੀ ਜਨਵਰੀ ਦੇ ਆਸ-ਪਾਸ ਜਾ ਕੇ ਇੱਕ ਮਹੀਨੇ ਬਾਅਦ, ਸੋਚਣ ਵਾਲੀ ਗੱਲ ਹੈ, ਪਰਚੇ 'ਚ ਨਾਮਜ਼ਦ ਕੀਤਾ ਜਾਂਦਾ ਭਾਨੇ ਸਿੱਧੂ ਨੂੰ ਤੇ ਕਿਹਾ ਜਾਂਦਾ ਹੈ ਕਿ ਜਿਹੜੇ ਕੰਪਲੇਨੈਂਟ ਨੇ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਅਸੀਂ ਸੋਸ਼ਲ ਮੀਡੀਆ ਤੇ ਦੇਖਿਆ ਇਹ ਚਿਹਰਾ, ਇਹ ਉਹੀ ਹੈ ਜਿਨੇ ਰਾਤ ਨੂੰ ਗੱਡੀ ਕੋਲ ਲਿਆ ਕੇ, ਸਕਾਰਪੀਓ ਗੱਡੀ ਆਈ ਸੀ ਤੇ ਉਸ 'ਚੋਂ ਇਹ ਬੰਦਾ ਉਤਰਿਆ ਸੀਗਾ ਤੇ ਇਹਨੇ ਸਾਡੇ ਕੋਲੋਂ ਇੱਕ ਸੋਨੇ ਦੀ ਚੈਨੀ ਖੋਹ ਲਈ ਸੀ। ਇੱਥੇ ਹੀ ਬਸ ਨਹੀਂ ਹੁੰਦੀ। ਸ਼ਾਇਦ ਤੁਸੀਂ ਕਹੋਗੇ ਕਿ ਪਰਚੇ ਤੇ ਪਰਚੇ ਪੈ ਰਹੇ ਸਨ ਕਿ ਜ਼ਮਾਨਤ ਤੋਂ ਬਾਅਦ ਵੀ ਇਹ ਪੁਲਿਸ ਦੇ ਚੰਗੁਲ 'ਚ ਹੀ ਰਵੇ, ਕਿਤੇ ਖੁੱਲੀ ਹਵਾ 'ਚ ਸਾਹ ਨਾ ਲੈ ਲਵੇ। ਉਸ ਤੋਂ ਬਾਅਦ ਇੱਕ ਹੋਰ ਪਰਚਾ ਪੈਂਦਾ ਹੈ ਜਿਸ 'ਚ ਤਿੰਨ ਲੋਕ ਨਾਮਜ਼ਦ ਹੁੰਦੇ ਨੇ। ਪਰਚਾ ਪੈਂਦਾ ਹੈ ਫਾਜ਼ਿਲਕਾ ਦੇ ਅਬੋਹਰ ਵਿਖੇ ਸਿਟੀ ਥਾਣੇ ਦੇ ਵਿੱਚ। ਉੱਥੇ ਦੋ ਪਿਓ ਪੁੱਤ ਉਹਨਾਂ ਦੇ ਨਾਮ ਜਦ ਹੁੰਦੇ ਨੇ ਤੇ ਨਾਲ ਦੇ ਨਾਲ ਤੀਜਾ ਨਾਮ ਵਿੱਚ ਆਉਂਦਾ ਹੈ ਭਾਨੇ ਸਿੱਧੂ ਦਾ, ਫਿਰ ਉਹੀ ਇਮੀਗ੍ਰੇਸ਼ਨ ਫਰਾਡ ਨੂੰ ਲੈ ਕੇ ਇਹ ਪਰਚਾ ਪਾਇਆ ਜਾਂਦਾ ਹੈ। ਸੋ ਸੋਚਣ ਵਾਲੀ ਗੱਲ ਇਹ ਹੈ ਕਿ ਬਰਨਾਲਾ ਜ਼ਿਲ੍ਹਾ ਦੇ ਕੋਟ ਦੂਨੇ ਪਿੰਡ ਦਾ ਇਹ Bhaana Sidhu, ਜਿਹੜਾ ਲੋਕਾਂ ਲਈ ਇੱਕ ਉੱਚੀ ਆਵਾਜ਼ ਚੁੱਕ ਰਿਹਾ ਸੀ, ਲੋਕਾਂ ਦੀ ਆਵਾਜ਼ ਬਣ ਰਿਹਾ ਸੀ, ਲੋਕਾਂ ਦੇ ਹੱਕ ਦੇ ਮਿਹਨਤ ਦੇ ਦਸਾਂ ਨੋਹਾਂ ਦੇ ਕਿਰਤ ਕਮਾਈ ਦੇ ਪੈਸੇ ਠੱਗ ਏਜੰਟਾਂ ਦੇ ਕੋਲੋਂ ਵਾਪਸ ਮੰਗ ਰਿਹਾ ਸੀ, ਉਹਨਾਂ ਨੂੰ ਦਵਾ ਰਿਹਾ ਸੀ, ਤੇ ਇਹ ਵੀ ਸੁਣਨ ਚ ਆਇਆ ਕਿ ਇਹ ਲੋਕਾਂ ਦੇ ਕੋਲੋਂ ਜਿਹਨੂੰ ਪੈਸੇ ਵਾਪਸ ਦਵਾਉਂਦਾ ਸੀ, ਉਹਨਾਂ ਤੋਂ ਇੱਕ ਚਾਹ ਦਾ ਕੱਪ ਤੱਕ ਨਹੀਂ ਪੀਂਦਾ ਸੀ। ਸੋ ਚੈਨੀ ਖੋਹਣ ਵਰਗੇ ਇਲਜ਼ਾਮ, ਦਸ ਦਸ ਹਜ਼ਾਰ ਰੁਪਏ ਦੀ ਵੱਡੀ ਮੰਗਣ ਦੇ ਇਲਜ਼ਾਮ, ਇਹ ਕਿੰਨੇ ਕੁ ਸੱਚੇ ਝੂਠੇ ਹੈ ਤੁਸੀਂ ਆਪ ਸੋਚ ਸਕਦੇ ਹੋ। ਪਰ ਸੋਚਣ ਵਾਲੀ ਗੱਲ ਇਹ ਹੈ, ਜੇਕਰ ਸਰਕਾਰਾਂ ਇਸ ਤਰ੍ਹਾਂ ਸਿੱਧੂ ਵਰਗੇ ਨੌਜਵਾਨਾਂ ਦੀ ਆਵਾਜ਼ ਦੱਬਣ ਵਾਸਤੇ ਸੱਚੇ ਝੂਠੇ ਪਰਚਿਆਂ ਦੇ ਪਰਚੇ ਪਾ ਸਕਦੀਆਂ ਨੇ, ਤਾਂ ਸ਼ਾਇਦ ਕਈ ਸਾਲ ਪਹਿਲਾਂ ਜਿਹੜੇ ਉਸ ਵਕਤ ਦੇ ਸਿੰਘ ਹੋਣਗੇ, ਉਹਨਾਂ ਤੇ ਵੀ ਉਹ ਟਾਈਮਾਂ ਦੀਆਂ ਸਰਕਾਰਾਂ ਨੇ ਅਜਿਹੇ ਕਈ ਪਰਚੇ ਪਾਏ ਹੋਣਗੇ, ਜਿਨ੍ਹਾਂ ਕਰਕੇ ਵੀਹ ਵੀਹ ਪੱਚੀ ਪੱਚੀ ਸਾਲਾਂ ਤੋਂ ਅੱਜ ਵੀ ਉਹ ਲੋਕ ਪਰਚਿਆਂ 'ਚ ਜੂਝ ਰਹੇ ਹੈ, ਜੇਲ੍ਹਾਂ 'ਚ ਬੰਦ ਪਏ ਨੇ।